ਤੇ ਦੂਸਰੇ ਪਾਸੇ ਮਰੂ ਉਹ ਪੱਖੇ ਕੀ ਚੱਲ ਤੇ ਟੋਨੀ ਪਹਿਲਵਾਨ ਦਾ ਸੈੱਟ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਹਾਂਜੀ, ਕਿੱਦਾਂ ਬੋਲਦੇ?
ਸੋ ਧਰਮਿੰਦਰ ਜੀ
ਤੇ ਪਦਾਰਥ ਪਹਿਲਵਾਨ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਆ।
ਸਾਲਾਨਾ ਜੋੜ ਮੇਲਾ ਸੱਤਵਾਂ ਜੀ ਤੇ ਮਨਾਇਆ ਜਾ ਰਿਹਾ। ਨਗਰ ਖੇੜੇ ਦੀ ਸੁੱਖ ਮੰਗੀ ਦੀ ਆ, ਛਿੰਝਾਂ ਹੋਣ, ਕਬੱਡੀਆਂ ਹੋਣ, ਘੋਲ ਕੁਸ਼ਤੀਆਂ ਹੋਣ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਆ ਪਿੱਛੇ ਹੋ ਜਾਣ, ਅੱਗੇ ਨਾ ਵਧਣ ਨਸ਼ਿਆਂ ਵੱਲ। ਸਰਬੱਤ ਦਾ ਭਲਾ ਮੰਗਣ ਲਈ ਛਿੰਝ ਮੇਲਾ ਕਰਾਈਦਾ ਜੀ ਇਹ ਮਹਾਰਾਜ।
ਇਹ ਕਿੱਥੋਂ ਕਿੱਥੋਂ ਪਹਿਲਵਾਨ ਆਏ ਆ?
ਇਹ ਪਹਿਲਵਾਨ ਮਹਾਰਾਜ ਕੁਹਾਲੀ ਤੋਂ ਆਏ ਆ, ਪੱਖੋਕੇ ਤੋਂ ਆਏ ਆ, ਤਰਨਤਾਰਨ ਤੋਂ ਆਏ ਆ, ਜਲੰਧਰ ਸ਼ਹਿਰ ਤੋਂ ਆਏ ਆ, ਇਧਰੋਂ ਗੁਰਦਾਸਪੁਰ ਤੋਂ ਆਏ ਆ, ਦੂਰੋਂ ਦੂਰੋਂ ਪਹਿਲਵਾਨ ਆਏ ਆ ਜੀ।
ਤੇ ਜੇਤੂ ਖਿਡਾਰੀ ਨੂੰ ਕੀ ਕੀ ਦੇ ਰਹੇ ਜਨਾਬ?
ਮਹਾਰਾਜ ਗੱਲ ਇਦਾਂ ਆ ਵੀ ਸਾਡਾ ਕੋਈ ਕਿਸੇ ਨਾਲ ਬੰਸ ਨਹੀਂ ਆ, ਸਾਡੀ ਕੋਈ ਕਿਸੇ ਨਾਲ ਗਰਾਈ ਬਜਮੀ ਨਹੀਂ ਆ। ਅਸੀਂ ਕੌਡੀ ਪੈਸਾ ਗਰਾ ਕੇ ਨਗਰ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਨਗਰਾਂ ਚੋਂ ਗਰਾ ਕੇ ਤੇ ਸਰਦਾ ਬਣਦਾ ਪਹਿਲਵਾਨਾਂ ਦਾ ਦਿਲ ਵਧਾਈ ਕਰੀਦਾ ਆ। ਕਿਸੇ ਨੂੰ ਪੰਜ ਸੌ ਦੇ ਦੇਈਦਾ, ਕਿਸੇ ਨੂੰ ਹਜ਼ਾਰ ਦੇ ਦੇਈਦਾ, ਕਿਸੇ ਨੂੰ ਦੋ ਸੌ ਤਿੰਨ ਸੌ ਵੀ ਦੇ ਦੇਈਦਾ। ਕਿਉਂ ਇੱਕ ਅਸੀਂ ਬੂਟਾ ਲਾਉਣਾ ਸ਼ੁਰੂ ਕਰਨ ਡਏ ਵੀ ਬਾਬਾ ਨਾਨਕਾ ਇਹ ਬੂਟਾ ਲੱਗ ਜਾਵੇ, ਜਿਹੜੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਪਹਿਲਵਾਨੀ ਆਹ ਸ਼ੈ ਹੁੰਦੀ ਆ। ਟੀਕਿਆਂ ਵੱਲ ਨੂੰ, ਸੂਟਿਆਂ ਵੱਲ ਨੂੰ, ਸ਼ਰਾਬਾਂ ਵੱਲ ਨੂੰ, ਨਸ਼ਿਆਂ ਵੱਲ ਨੂੰ ਨਾ ਜਾਣ, ਪਹਿਲਵਾਨੀ ਵੱਲ ਨੂੰ ਆਉਣ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਆ ਬਾਬਾ ਨਾਨਕਾ ਉਹਨਾਂ ਦਾ ਸੁਧਾਰ ਹੋ ਜਾਏ ਤਾਂ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ। ਸਾਲਾਨਾ ਜੋੜ ਮੇਲਾ ਸੱਤਵਾਂ ਜੀ ਤੇ ਮਨਾਇਆ ਜਾ ਰਿਹਾ। ਨਗਰ ਖੇੜੇ ਦੀ ਸੁੱਖ ਮੰਗੀ ਦੀ ਆ, ਛਿੰਝਾਂ ਹੋਣ, ਕਬੱਡੀਆਂ ਹੋਣ, ਘੋਲ ਕੁਸ਼ਤੀਆਂ ਹੋਣ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਆ ਪਿੱਛੇ ਹੋ ਜਾਣ, ਅੱਗੇ ਨਾ ਵਧਣ ਨਸ਼ਿਆਂ ਵੱਲ। ਸਰਬੱਤ ਦਾ ਭਲਾ ਮੰਗਣ ਲਈ ਛਿੰਝ ਮੇਲਾ ਕਰਾਈਦਾ ਜੀ ਇਹ ਮਹਾਰਾਜ।
ਇਹ ਕਿੱਥੋਂ ਕਿੱਥੋਂ ਪਹਿਲਵਾਨ ਆਏ ਆ?
ਇਹ ਪਹਿਲਵਾਨ ਮਹਾਰਾਜ ਕੁਹਾਲੀ ਤੋਂ ਆਏ ਆ, ਪੱਖੋਕੇ ਤੋਂ ਆਏ ਆ, ਤਰਨਤਾਰਨ ਤੋਂ ਆਏ ਆ, ਜਲੰਧਰ ਸ਼ਹਿਰ ਤੋਂ ਆਏ ਆ, ਇਧਰੋਂ ਗੁਰਦਾਸਪੁਰ ਤੋਂ ਆਏ ਆ, ਦੂਰੋਂ ਦੂਰੋਂ ਪਹਿਲਵਾਨ ਆਏ ਆ ਜੀ।
ਤੇ ਜੇਤੂ ਖਿਡਾਰੀ ਨੂੰ ਕੀ ਕੀ ਦੇ ਰਹੇ ਜਨਾਬ?
ਮਹਾਰਾਜ ਗੱਲ ਇਦਾਂ ਆ ਵੀ ਸਾਡਾ ਕੋਈ ਕਿਸੇ ਨਾਲ ਬੰਸ ਨਹੀਂ ਆ, ਸਾਡੀ ਕੋਈ ਕਿਸੇ ਨਾਲ ਗਰਾਈ ਬਜਮੀ ਨਹੀਂ ਆ। ਅਸੀਂ ਕੌਡੀ ਪੈਸਾ ਗਰਾ ਕੇ ਨਗਰ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਨਗਰਾਂ ਚੋਂ ਗਰਾ ਕੇ ਤੇ ਸਰਦਾ ਬਣਦਾ ਪਹਿਲਵਾਨਾਂ ਦਾ ਦਿਲ ਵਧਾਈ ਕਰੀਦਾ ਆ। ਕਿਸੇ ਨੂੰ ਪੰਜ ਸੌ ਦੇ ਦੇਈਦਾ, ਕਿਸੇ ਨੂੰ ਹਜ਼ਾਰ ਦੇ ਦੇਈਦਾ, ਕਿਸੇ ਨੂੰ ਦੋ ਸੌ ਤਿੰਨ ਸੌ ਵੀ ਦੇ ਦੇਈਦਾ। ਕਿਉਂ ਇੱਕ ਅਸੀਂ ਬੂਟਾ ਲਾਉਣਾ ਸ਼ੁਰੂ ਕਰਨ ਡਏ ਵੀ ਬਾਬਾ ਨਾਨਕਾ ਇਹ ਬੂਟਾ ਲੱਗ ਜਾਵੇ, ਜਿਹੜੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਪਹਿਲਵਾਨੀ ਆਹ ਸ਼ੈ ਹੁੰਦੀ ਆ। ਟੀਕਿਆਂ ਵੱਲ ਨੂੰ, ਸੂਟਿਆਂ ਵੱਲ ਨੂੰ, ਸ਼ਰਾਬਾਂ ਵੱਲ ਨੂੰ, ਨਸ਼ਿਆਂ ਵੱਲ ਨੂੰ ਨਾ ਜਾਣ, ਪਹਿਲਵਾਨੀ ਵੱਲ ਨੂੰ ਆਉਣ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਆ ਬਾਬਾ ਨਾਨਕਾ ਉਹਨਾਂ ਦਾ ਸੁਧਾਰ ਹੋ ਜਾਏ ਤਾਂ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ। ਸਾਲਾਨਾ ਜੋੜ ਮੇਲਾ ਸੱਤਵਾਂ ਜੀ ਤੇ ਮਨਾਇਆ ਜਾ ਰਿਹਾ। ਨਗਰ ਖੇੜੇ ਦੀ ਸੁੱਖ ਮੰਗੀ ਦੀ ਆ, ਛਿੰਝਾਂ ਹੋਣ, ਕਬੱਡੀਆਂ ਹੋਣ, ਘੋਲ ਕੁਸ਼ਤੀਆਂ ਹੋਣ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਆ ਪਿੱਛੇ ਹੋ ਜਾਣ, ਅੱਗੇ ਨਾ ਵਧਣ ਨਸ਼ਿਆਂ ਵੱਲ। ਸਰਬੱਤ ਦਾ ਭਲਾ ਮੰਗਣ ਲਈ ਛਿੰਝ ਮੇਲਾ ਕਰਾਈਦਾ ਜੀ ਇਹ ਮਹਾਰਾਜ।
ਇਹ ਕਿੱਥੋਂ ਭਲਵਾਨ ਆਏ ਆ?
ਇਹ ਪਹਿਲਵਾਨ ਮਹਾਰਾਜ ਕੁਹਾਲੀ ਤੋਂ ਆਏ ਆ, ਪੱਖੋਕੇ ਤੋਂ ਆਏ ਆ, ਤਰਨਤਾਰਨ ਤੋਂ ਆਏ ਆ, ਜਲੰਧਰ ਸ਼ਹਿਰ ਤੋਂ ਆਏ ਆ, ਇਧਰੋਂ ਗੁਰਦਾਸਪੁਰ ਤੋਂ ਆਏ ਆ, ਦੂਰੋਂ ਦੂਰੋਂ ਪਹਿਲਵਾਨ ਆਏ ਆ।
ਤੇ ਜੇਤੂ ਖਿਡਾਰੀ ਨੂੰ ਕੀ ਕੀ ਦੇ ਰਹੇ ਜਨਾਬ?
ਮਹਾਰਾਜ, ਗੱਲ ਇਦਾਂ ਆ ਵੀ ਸਾਡਾ ਕੋਈ ਕਿਸੇ ਨਾਲ ਬੰਸ ਨਹੀਂ ਆ, ਸਾਡੀ ਕੋਈ ਕਿਸੇ ਨਾਲ ਗਰਾਈ ਬਜਮੀ ਨਹੀਂ ਆ। ਅਸੀਂ ਕੌਡੀ ਪੈਸਾ ਗਰਾ ਕੇ ਨਗਰ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਨਗਰਾਂ ਚੋਂ ਗਰਾ ਕੇ ਤੇ ਸਰਦਾ ਬਣਦਾ ਪਹਿਲਵਾਨਾਂ ਦਾ ਦਿਲ ਵਧਾਈ ਕਰੀਦਾ ਆ। ਕਿਸੇ ਨੂੰ ਪੰਜ ਸੌ ਦੇ ਦੇਈਦਾ, ਕਿਸੇ ਨੂੰ ਹਜ਼ਾਰ ਦੇ ਦੇਈਦਾ, ਕਿਸੇ ਨੂੰ ਦੋ ਸੌ ਤਿੰਨ ਸੌ ਵੀ ਦੇ ਦੇਈਦਾ। ਕਿਉਂ ਇੱਕ ਅਸੀਂ ਬੂਟਾ ਲਾਉਣਾ ਸ਼ੁਰੂ ਕਰਨ ਵੀ ਬਾਬਾ ਨਾਨਕਾ ਇਹ ਬੂਟਾ ਲੱਗ ਜਾਵੇ, ਜਿਹੜੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਪਹਿਲਵਾਨੀ ਆਹ ਸ਼ੈ ਹੁੰਦੀ ਆ। ਟੀਕਿਆਂ ਵੱਲ ਨੂੰ, ਸੂਟਿਆਂ ਵੱਲ ਨੂੰ, ਸ਼ਰਾਬਾਂ ਵੱਲ ਨੂੰ, ਨਸ਼ਿਆਂ ਵੱਲ ਨੂੰ ਨਾ ਜਾਣ, ਪਹਿਲਵਾਨੀ ਵੱਲ ਨੂੰ ਆਉਣ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਆ, ਬਾਬਾ ਨਾਨਕਾ ਉਹਨਾਂ ਦਾ ਸੁਧਾਰ ਹੋ ਜਾਏ ਤਾਂ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ।